ਜਗਤਾਰ ਭੁੱਲਰ ਤੇ ਕਾਰਵਾਈ ਕਰਨ ਨਾਲੋਂ ਬਲਕਾਰ ਸਿੱਧੂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੁੰਦੀ? ਉਹ ਸਰਕਾਰੀ ਤੰਤਰ, ਉਹ ਤੇ ਐਕਸਟੋਰਸ਼ਨ ਕਰਦੇ ਨਾ ਫੋਨ ਦੇ ਉੱਤੇ ਕਿ ਤੇਰੇ ਬੱਚੇ ਚੁੱਕ ਲਾਂਗੇ, ਤੇਰੇ ਬੱਚਿਆਂ ਨੂੰ ਮਾਰ ਦਿਆਂਗੇ, ਤੈਨੂੰ ਗੋਲੀ ਮਾਰ ਦਿਆਂਗੇ। ਇਹ ਸਰਕਾਰੀ ਤੰਤਰ ਵਰਤ ਕੇ ਐਕਸਟੋਰਸ਼ਨ ਕਰਦੇ ਨੇ, ਇਹਨਾਂ ਦੇ ਉੱਤੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਲੋਕਾਂ ਦਾ ਮਨ ਠਾਰਨ ਲਈ ਤੁਸੀਂ ਉੱਥੇ ਬੜੀਆਂ ਬੜੀਆਂ ਸਟੇਟਮੈਂਟ ਦਿੰਦੇ ਹੋ ਕਿ ਅਸੀਂ ਇਹਨਾਂ ਬੱਚਿਆਂ ਦੀ ਬਾਂਹ ਫੜਾਂਗੇ, ਇਹਨਾਂ ਦੇ ਪੈਸੇ ਮੁੜਾਵਾਂਗੇ। ਅੱਜ ਕਿਸੇ ਨੇ ਕੀ ਉਹਨਾਂ ਦੀ ਬਾਤ ਪੁੱਛੀ ਹੈ ਯਾਰ? ਤੁਸੀਂ ਉਹਨਾਂ ਨੂੰ ਪੁੱਛੋ ਤੇ ਸਹੀ। ਇੱਕ ਇਸ਼ੂ ਮੈਨੂੰ ਦੱਸ ਦਿਓ ਜਿਹੜਾ ਵਿਧਾਨ ਸਭਾ ਦੇ ਵਿੱਚ ਚੱਜ ਦਾ ਚੁੱਕਿਆ ਹੋਵੇ ਬੱਚਿਆਂ ਦੀ ਬੇਰੁਜ਼ਗਾਰੀ ਦੇ ਉੱਤੇ। ਮੈਂ ਅੱਗੇ ਦੁਹਾਈ ਦੇ ਦੇ ਮਰ ਗਿਆ ਕਿ ਬੱਚੇ ਬੇਰੁਜ਼ਗਾਰੀ ਕਰਕੇ ਨਸ਼ਾ ਕਰਦੇ ਆ, ਬੱਚੇ ਬੇਰੁਜ਼ਗਾਰੀ ਕਰਕੇ ਘਰ ਦੇ ਗੁਜ਼ਾਰੇ ਨਹੀਂ ਚੱਲਦੇ, ਉਹ ਕ੍ਰਾਈਮ ਕਰਦੇ ਆ। ਹੁਣ ਤੀਜੀ ਪੰਜਾਬ ਦੀ ਤੁਹਾਡੀ ਸਥਿਤੀ ਇਹ ਆਉਣ ਵਾਲੀ ਆ, ਸਾਰੇ ਜਾਣੇ ਨੋਟ ਕਰ ਲਓ। ਬੱਚੇ ਬਾਹਰ ਜਾਣ ਦਾ ਉਹਨਾਂ ਦਾ ਰਾਹ ਵੀ ਬੰਦ ਹੋ ਗਿਆ। ਹੁਣ ਬੱਚੇ ਪੰਜਾਬ ਦੇ ਸੁਸਾਈਡ ਕਰਿਆ ਕਰਨਗੇ, ਤੁਹਾਡੇ ਸਾਹਮਣੇ ਆ ਜਾਊਗਾ। ਪੱਤਰਕਾਰ ਭਾਈਚਾਰੇ ਦੇ ਹੱਕ 'ਚ ਇੱਥੇ ਆਉਣ ਤੇ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੈਂ ਹੁਣ ਵੀ ਗੱਲ ਕਰਦਾ ਸੀਗਾ ਕਿ ਪੱਤਰਕਾਰ ਨੂੰ ਕੇਵਲ ਇੱਕ ਪ੍ਰੈਸ ਰਿਪੋਰਟਰ, ਇੱਕ ਪੱਤਰਕਾਰ ਨਾ ਸਮਝਿਆ ਜਾਵੇ। ਪੱਤਰਕਾਰ ਸਾਡੇ ਸੂਬੇ ਦਾ, ਸਾਡੇ ਦੇਸ਼ ਦਾ ਅਸਲ ਦੇ ਵਿੱਚ ਚੌਕੀਦਾਰ ਹੈ, ਜਿਹੜਾ ਰਾਖੀ ਕਰਦਾ ਹੈ ਸਾਡੇ ਹੱਕਾਂ ਦੀ, ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਦਾ ਹੋ ਰਹੇ ਕੰਮ ਦੀ, ਪੰਜਾਬ ਦੀਆਂ ਉਪਲਬਧੀਆਂ ਦੀ। ਇਹ ਸਾਰਾ ਕੁਝ ਪੱਤਰਕਾਰ ਜਿਹੜੇ ਤੁਹਾਡੇ ਵਿੱਚ ਦੱਸਦੇ ਨੇ। ਮੈਂ ਪਹਿਲਾਂ ਤੇ ਇਹ ਦੱਸਾਂ, ਭੁੱਲਰ ਸਾਹਿਬ, ਤੁਹਾਨੂੰ ਕੋਈ ਕਾਰਵਾਈ ਨਹੀਂ ਇਹਨਾਂ ਕਰਨੀ ਤੁਹਾਡੇ ਤੇ। ਕਾਰਨ ਕੀ ਹੈ? ਤੁਹਾਨੂੰ ਜਿਹੜਾ ਨੋਟਿਸ ਕੱਢਿਆ, ਉਹਦੇ ਵਿੱਚ ਕਿਸੇ ਐਮਐਲਏ ਨੂੰ ਵੀ ਨਾਲ ਸ਼ਾਮਲ ਕੀਤਾ ਗਿਆ। ਜਿਹੜੀ ਮਰਜ਼ੀ ਪਾਰਟੀ ਦੇ ਐਮਐਲਏ ਹੋਣ, ਮੈਂ ਤੇ ਇਹਨਾਂ ਦਾ ਤੱਤ ਕੱਢ ਲਿਆ ਵੀ ਇਹ ਚੋਰ ਕੁੱਤੀ ਖੀਰ ਚ ਇੱਕੋ ਹੀ ਹੁੰਦੇ ਨੇ, ਇੱਕ ਦੂਜੇ ਦੇ ਉੱਤੇ ਕਾਰਵਾਈ ਇਹ ਕਰਦੇ ਹੀ ਨਹੀਂ। ਤੁਹਾਡੇ ਤੇ ਕਾਰਵਾਈ ਕਰਨ ਤੋਂ ਪਹਿਲਾਂ ਕਿਸੇ ਨਾ ਕਿਸੇ ਐਮਐਲਏ ਨੂੰ ਟੰਗਣਾ ਪੈਣਾ, ਉਹ ਇਹਨਾਂ ਦੀ ਹਿੰਮਤ ਨਹੀਂ ਹੈ। ਦੂਜੀ ਗੱਲ, ਜਿਹੜਾ ਤੁਹਾਡੇ ਬਾਰੇ ਨੋਟਿਸ ਕੀਤਾ ਸਪੀਕਰ ਵੱਲੋਂ, ਮੈਂ ਸਪੀਕਰ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਹਾਂ, ਤੁਹਾਡੀ ਚੇਅਰ ਦੀ ਮਰਿਆਦਾ ਹੋਣੀ ਚਾਹੀਦੀ ਹੈ। ਤੁਸੀਂ ਮੁੱਖ ਮੰਤਰੀ ਤੋਂ ਉੱਤੇ ਦਾ ਰੁਤਬਾ ਰੱਖਦੇ ਹੋ। ਜੇ ਨੋਟਿਸ ਇੱਕ ਐਮਐਲਏ ਨੂੰ ਨਿਕਲ ਸਕਦਾ, ਜਗਤਾਰ ਭੁੱਲਰ ਨੂੰ ਨਿਕਲ ਸਕਦਾ, ਫਿਰ ਬਲਕਾਰ ਸਿੱਧੂ ਨੂੰ ਨੋਟਿਸ ਕਿਉਂ ਨਹੀਂ ਨਿਕਲ ਰਿਹਾ? ਉਹਨੇ ਜਿਹੜੇ ਤੁਹਾਨੂੰ ਫੁੱਲ ਪਾਏ, ਉਹ ਬਹੁਤ ਵਧੀਆ ਕੀਤਾ ਉਹਨੇ। ਉਹਦੇ ਵਿੱਚ ਤੁਹਾਡੀ ਜਾਤ ਨੂੰ ਵੀ ਗਾਲਾਂ ਕੱਢ ਰਿਹਾ। ਸਾਡੀਆਂ ਪੰਜਾਬ ਦੀਆਂ ਜੇ 3 ਕਰੋੜ ਦੀ ਆਬਾਦੀ ਆ ਤੇ 1.5, 1.25 ਕਰੋੜ ਸਾਡੀਆਂ ਮਾਵਾਂ, ਭੈਣਾਂ, ਧੀਆਂ ਨੇ, ਉਹਨਾਂ ਦਾ ਮਜ਼ਾਕ ਉਡਾ ਰਿਹਾ, ਉਹਨਾਂ ਬਾਰੇ ਭੱਦੀ ਸ਼ਬਦਾਵਲੀ ਵਰਤ ਰਿਹਾ। ਉਹਨੂੰ ਨੋਟਿਸ ਕਿਉਂ ਨਹੀਂ ਕੱਢਿਆ ਗਿਆ? ਉਹਦੇ ਉੱਤੇ ਪਰਚਾ ਕਿਉਂ ਨਹੀਂ ਦਰਜ ਕਰਾਇਆ ਗਿਆ? ਤੁਹਾਡਾ ਮਹਿਲਾ ਕਮਿਸ਼ਨ ਬਣਿਆ, ਅੱਜ ਮਹਿਲਾ ਕਮਿਸ਼ਨ ਦੀਆਂ ਤੁਸੀਂ ਵੀਡੀਓਜ਼ ਦੇਖੋ ਨਾ, YouTube ਦੇ ਉੱਤੇ, ਫੇਸਬੁੱਕ ਦੇ ਉੱਤੇ, ਬੜਾ ਕੁਝ ਦੇਖਣ ਨੂੰ ਮਿਲਦਾ। ਤੂੰ ਆਪਣੀ ਵਾਈਫ ਨਾਲ ਝਗੜਾ ਕਰਦਾ, ਤੂੰ ਆਪਣੇ ਬੇਟੇ ਨੂੰ ਤੰਗ ਕਰਦਾ। ਇਹ ਸਮਝ ਆਉਂਦੀ ਆ, ਨੂੰਹਾਂ ਸੱਸਾਂ ਦੀ ਲੜਾਈ ਉਹਦੇ ਤੇ ਵਿਖਾਈ ਜਾ ਰਹੀ ਆ ਤੇ ਇੱਕ ਐਮਐਲਏ ਨੇ ਪੂਰੀਆਂ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਦਾ ਮਜ਼ਾਕ ਉਡਾ ਦਿੱਤਾ, ਉਹਨਾਂ ਬਾਰੇ ਆਪਣੀ ਮਨਸ਼ਾ ਜ਼ਾਹਰ ਕਰ ਦਿੱਤੀ। ਉਹਨੂੰ ਅੱਜ ਤੱਕ ਮਹਿਲਾ ਕਮਿਸ਼ਨ ਨੇ ਨੋਟਿਸ ਕਿਉਂ ਨਹੀਂ ਕੱਢਿਆ? ਕੀ ਗੱਲ, ਕਾਨੂੰਨ ਸਿਰਫ ਜਿਹੜੇ ਤੁਹਾਡੇ ਖਿਲਾਫ ਬੋਲਦੇ ਨੇ ਉਹਨਾਂ ਲਈ ਕਾਨੂੰਨ ਰਹਿ ਗਏ ਨੇ? ਉਹਨਾਂ ਖਿਲਾਫ ਹੀ ਹੈ। ਦੂਜੀ ਚੀਜ਼, ਪ੍ਰੋਫੈਸਰ ਮਨਜੀਤ ਸਿੰਘ ਜੀ ਦੱਸ ਰਹੇ ਸੀ ਕਿ ਬਾਜਵਾ ਸਾਹਿਬ ਨੇ ਵੀ ਇਹਦੀ ਪ੍ਰੋੜਤਾ ਕੀਤੀ ਹੈ ਕਿ ਵਾਕਿਆ ਹੀ ਚੇਅਰ ਦੀ ਉਲੰਘਣਾ ਹੋਈ ਹੈ। ਮੈਂ 2 ਦਿਨ ਤੋਂ ਬੋਲਣਾ ਚਾਹੁੰਦਾ ਸੀਗਾ। 2 ਦਿਨ ਸੈਸ਼ਨ ਚੱਲਿਆ ਸਾਡਾ, 2 ਦਿਨ। ਤੁਸੀਂ ਅਖਬਾਰਾਂ ਸਾਰੀਆਂ ਮੇਰੀ ਗੱਡੀ 'ਚ ਪਈਆਂ ਨੇ, ਉਹ 2 ਦਿਨ ਦੀਆਂ ਖਬਰਾਂ ਕੀ ਲੱਗਦੀਆਂ ਨੇ ਪੰਜਾਬ ਦੇ ਵਿੱਚ? ਕਿਤੇ ਪਟਵਾਰੀ ਆਖੇ ਨਹੀਂ ਲੱਗ ਰਿਹਾ, ਕਿਤੇ ਕਿਸੇ ਦਾ ਬਰਥ ਸਰਟੀਫਿਕੇਟ ਨਹੀਂ ਬਣ ਰਿਹਾ, ਕਿਤੇ ਕਿਸੇ ਐਸਡੀਓ ਨੇ ਕੁਛ ਆਹ ਕਰ ਦਿੱਤਾ, ਕਿਸੇ ਬੀਡੀਓ ਨੇ ਆਹ ਕਰ ਦਿੱਤਾ। ਅਸੀਂ ਅਜੇ ਤੱਕ ਇਹਨਾਂ ਚੀਜ਼ਾਂ ਚੋਂ ਹੀ ਨਹੀਂ ਬਾਹਰ ਆ ਸਕੇ ਤੇ ਪੰਜਾਬ ਕਿਹੜੀ ਤਰੱਕੀ ਦੀ ਰਾਹ ਫੜੂਗਾ, ਪੰਜਾਬ ਕੀ ਕਰੂਗਾ? ਤੇ ਆਪੋਜੀਸ਼ਨ ਵਾਲੇ ਦੋ ਹੀ ਖਬਰਾਂ ਨੇ। ਮੈਂ ਸਾਡੇ ਜਿਹੜੀ ਪਾਰਟੀ ਬੁਕਿੰਗ ਚੱਲ ਰਹੀ ਹੈ, ਦਿਲਜੀਤ ਦੋਸਾਂਝ ਵਾਂਗ ਚੱਲ ਰਹੀ ਹੈ। ਸਾਡੇ 35 ਵਿਧਾਇਕ ਸੰਪਰਕ 'ਚ ਨੇ, ਸਾਡੇ 23 ਵਿਧਾਇਕ ਸੰਪਰਕ 'ਚ ਨੇ। ਅਸੀਂ ਉਹਨਾਂ ਕੋਲ ਕੀ ਲੈਣਾ ਯਾਰ? ਤੁਹਾਡੇ 35 ਹੋਣ, ਤੁਹਾਡੇ 36 ਹੋਣ, ਮੈਂ ਤੇ ਅੱਗੇ ਕਹਿੰਦਾ ਤੁਸੀਂ ਚੋਰ ਕੁੱਤੀ ਸਾਰੇ ਇੱਕੋ, ਭਾਵੇਂ ਉਹ ਇੱਧਰ ਚੱਲ ਜਾਣ, ਭਾਵੇਂ ਉਹ ਇੱਧਰ ਆ ਜਾਣ, ਅਸੀਂ ਕਰਨਾ ਕੀ ਹੈ ਉਹਦੇ ਕੋਲੋਂ? ਇੱਕ ਇਸ਼ੂ ਮੈਨੂੰ ਦੱਸ ਦਿਓ ਜਿਹੜਾ ਵਿਧਾਨ ਸਭਾ ਦੇ ਵਿੱਚ ਚੱਜ ਦਾ ਚੁੱਕਿਆ ਹੋਵੇ ਬੱਚਿਆਂ ਦੀ ਬੇਰੁਜ਼ਗਾਰੀ ਦੇ ਉੱਤੇ। ਮੈਂ ਅੱਗੇ ਦੁਹਾਈ ਦੇ ਦੇ ਮਰ ਗਿਆ ਕਿ ਬੱਚੇ ਬੇਰੁਜ਼ਗਾਰੀ ਕਰਕੇ ਨਸ਼ਾ ਕਰਦੇ ਆ, ਬੱਚੇ ਬੇਰੁਜ਼ਗਾਰੀ ਕਰਕੇ ਘਰ ਦੇ ਗੁਜ਼ਾਰੇ ਨਹੀਂ ਚੱਲਦੇ, ਉਹ ਕ੍ਰਾਈਮ ਕਰਦੇ ਆ। ਹੁਣ ਤੀਜੀ ਪੰਜਾਬ ਦੀ ਤੁਹਾਡੀ ਸਥਿਤੀ ਇਹ ਆਉਣ ਵਾਲੀ ਆ, ਸਾਰੇ ਜਾਣੇ ਨੋਟ ਕਰ ਲਓ। ਬੱਚੇ ਬਾਹਰ ਜਾਣ ਦਾ ਉਹਨਾਂ ਦਾ ਰਾਹ ਵੀ ਬੰਦ ਹੋ ਗਿਆ। ਹੁਣ ਬੱਚੇ ਪੰਜਾਬ ਦੇ ਸੁਸਾਈਡ ਕਰਿਆ ਕਰਨਗੇ, ਉਹ ਤੁਹਾਡੇ ਸਾਹਮਣੇ ਆ ਜਾਊਗਾ। ਆ ਡਿਪੋਰਟ ਹੋਏ ਬੱਚੇ, ਲੋਕਾਂ ਦਾ ਮਨ ਠਾਰਨ ਲਈ ਤੁਸੀਂ ਉੱਥੇ ਬੜੀਆਂ ਬੜੀਆਂ ਸਟੇਟਮੈਂਟ ਦਿੰਦੇ ਹੋ ਕਿ ਅਸੀਂ ਇਹਨਾਂ ਬੱਚਿਆਂ ਦੀ ਬਾਂਹ ਫੜਾਂਗੇ, ਇਹਨਾਂ ਦੇ ਪੈਸੇ ਮੁੜਾਵਾਂਗੇ। ਅੱਜ ਕਿਸੇ ਨੇ ਕੀ ਉਹਨਾਂ ਦੀ ਬਾਤ ਪੁੱਛੀ ਹੈ ਯਾਰ? ਤੁਸੀਂ ਉਹਨਾਂ ਨੂੰ ਪੁੱਛੋ ਤੇ ਸਹੀ। ਉਹ ਬੱਚੇ ਜਿਹੜੇ 50-50 ਲੱਖ ਰੁਪਈਆ ਮੋੜ ਕੇ ਉੱਥੋਂ ਮਤਲਬ ਵਾਪਸ ਆ ਗਏ, ਮੁੜ ਗਏ, 50-50 ਲੱਖ ਰੁਪਈਆ ਉਹਨਾਂ ਨੇ ਆਪਣਾ ਤਬਾਹ ਕਰ ਲਿਆ, ਖਰਾਬ ਕਰ ਲਿਆ। ਉਹਨਾਂ ਨੂੰ ਘਰਾਂ 'ਚ ਮਿਹਣੇ ਵੱਜਦੇ ਨੇ, ਉਹਨਾਂ ਨੂੰ ਮੁਹੱਲਿਆਂ 'ਚ ਮਿਹਣੇ ਵੱਜਦੇ ਨੇ, ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਮਿਹਣੇ ਵੱਜਦੇ ਨੇ। ਉਹ ਸੁਸਾਈਡ ਨਹੀਂ ਕਰਨਗੇ ਤੇ ਕੀ ਕਰਨਗੇ? ਕੀ ਉਹਨਾਂ ਨੂੰ ਤੁਸੀਂ ਮੁੜ ਵਸੇਬੇ ਲਈ, ਕੀ ਉਹਨਾਂ ਨੂੰ ਕੰਮ ਦੇਣ ਲਈ ਤੁਸੀਂ ਕੋਈ ਗੱਲਾਂ ਕੀਤੀਆਂ ਵਿਧਾਨ ਸਭਾ ਦੇ ਵਿੱਚ? ਬੇਰੁਜ਼ਗਾਰੀ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ, ਨਸ਼ਿਆਂ ਦੇ ਉੱਤੇ ਤੁਸੀਂ ਕੋਈ ਗੱਲ ਨਹੀਂ ਕੀਤੀ। ਆ ਪੰਜਾਬ ਦੇ ਵਿੱਚ ਕ੍ਰਾਈਮ, ਲਾਅ ਐਂਡ ਆਰਡਰ, ਮੈਂ ਤੇ ਅੱਗੇ ਕਹਿਣਾ ਕਿ ਇੱਕ ਤੇ ਗੈਂਗਸਟਰ ਵਪਾਰੀਆਂ ਕੋਲੋਂ ਪੈਸੇ ਮੰਗਦੇ ਆ, ਧਨਾੜਾਂ ਕੋਲੋਂ, ਜਿਨ੍ਹਾਂ ਕੋਲ ਚਾਰ ਪੈਸੇ ਆ, ਪੈਸੇ ਮੰਗਦੇ ਆ। ਸਭ ਤੋਂ ਵੱਡਾ ਨੁਕਸਾਨ ਕਰ ਰਹੇ ਪੰਜਾਬ ਦੇ ਪੋਲੀਟੀਕਲ ਗੈਂਗਸਟਰ ਆ, ਜਿਹੜੇ ਐਮਐਲਏ ਤੇ ਸਿਆਸਤਦਾਨ ਬਣੇ ਨੇ। ਉਹ ਸਰਕਾਰੀ ਤੰਤਰ, ਉਹ ਤੇ ਐਕਸਟੋਰਸ਼ਨ ਕਰਦੇ ਨਾ ਫੋਨ ਦੇ ਉੱਤੇ ਕਿ ਤੇਰੇ ਬੱਚੇ ਚੁੱਕ ਲਾਂਗੇ, ਤੇਰੇ ਬੱਚਿਆਂ ਨੂੰ ਮਾਰ ਦਿਆਂਗੇ, ਤੈਨੂੰ ਗੋਲੀ ਮਾਰ ਦਿਆਂਗੇ। ਇਹ ਸਰਕਾਰੀ ਤੰਤਰ ਵਰਤ ਕੇ ਐਕਸਟੋਰਸ਼ਨ ਕਰਦੇ ਨੇ, ਇਹਨਾਂ ਦੇ ਉੱਤੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਆ ਹੁਣ ਟਰੱਕ ਆ ਜਿਹੜਾ ਯੂਨੀਅਨ ਦਾ ਪ੍ਰਧਾਨ ਬਣਨਾ ਸੀ, 30, 35, 40 ਲੱਖ ਰੁਪਏ ਦੀ ਜਿਹੜੀ ਕਰਪਸ਼ਨ ਸਾਹਮਣੇ ਆਈ, ਉਹਦੇ ਚ ਐਮਐਲਏ ਕੀ ਕਹਿ ਰਹੀ ਹੈ?
ਕਿ ਇਹ ਪੈਸੇ ਕਿੱਥੋਂ ਆਏ, ਇਹਨਾਂ ਦੇ ਉੱਤੇ ਕਾਰਵਾਈ ਕਰੋ। ਇਨਡਾਇਰੈਕਟਲੀ ਉਹਨਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਕੀ ਗੱਲ, ਸਰਕਾਰ ਅੰਨ੍ਹੀ ਹੈ? ਮੁੱਖ ਮੰਤਰੀ ਨੂੰ ਦਿਸਦਾ ਨਹੀਂ ਵੀ ਮੈਂ ਕਾਰਵਾਈ ਕਰਨੀ ਕਿ ਨਹੀਂ ਕਰਨੀ? ਜਗਤਾਰ ਭੁੱਲਰ ਤੇ ਕਾਰਵਾਈ ਕਰਨ ਨਾਲੋਂ ਬਲਕਾਰ ਸਿੱਧੂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੁੰਦੀ? ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਬੇਅਦਬੀ ਤੇ ਕੋਈ ਗੱਲ ਕੀਤੀ ਗਈ ਹੈ? ਰਾਮ ਰਹੀਮ ਨੂੰ ਪਰੋਲ ਮਿਲ ਰਹੀ ਹੈ, ਉਹਦੀ ਸਾਰੀ ਦੀ ਸਾਰੀ ਸਜ਼ਾ ਬਾਹਰ ਕਢਾ ਦਿੱਤੀ ਹੈ। ਜਿਨ੍ਹਾਂ ਦੇ ਸਿਰ ਦੇ ਉੱਤੇ ਸਰਕਾਰ ਆਈ ਸੀ, ਉਹਦੇ ਬਾਰੇ ਕੋਈ ਗੱਲ ਕੀਤੀ ਕਿਸੇ ਨੇ? ਮੈਂ ਦੁਹਾਈ ਦੇ ਦੇ ਮਰ ਗਿਆ ਯਾਰ, ਪੰਜਾਬ ਕੋਲ ਕਾਰੋਬਾਰ ਨਹੀਂ ਬਚਿਆ, ਲਾਅ ਐਂਡ ਆਰਡਰ ਕਰਕੇ ਕੋਈ ਇੰਡਸਟਰੀ ਨਹੀਂ ਆ ਰਹੀ। ਤੁਸੀਂ ਪ੍ਰੋਜੈਕਟ ਸਾਰੇ ਸਾਡੇ ਬਹਾਨਿਆਂ ਨਾਲ ਬੰਦ ਕਰ ਦਿੱਤੇ ਨੇ। ਸਾਨੂੰ ਕੁਛ ਨਾ ਦਿਓ, ਸਾਨੂੰ ਤੁਹਾਡਾ ਕੋਈ ਪੈਕੇਜ ਨਹੀਂ ਚਾਹੀਦਾ, ਕੇਵਲ ਸਾਡਾ ਅਟਾਰੀ ਵਾਹਗੇ ਵਾਲਾ ਬਾਰਡਰ ਖੋਲ੍ਹ ਦਿਓ, ਸਾਰਾ ਪੰਜਾਬ ਉੱਤੋਂ ਰੋਟੀ ਖਾ ਸਕਦਾ। ਇਹ ਵਿਧਾਨ ਸਭਾ 'ਚ ਮਤਾ ਕਿਉਂ ਨਹੀਂ ਪਾਉਂਦੇ ਤੁਸੀਂ? ਇੱਕ ਚੱਜ ਦੀ ਗੱਲ, 2-2 ਲੱਖ ਬੰਦੇ ਦੀ ਨੁਮਾਇੰਦਗੀ ਕਰਦਾ ਇੱਕ ਐਮਐਲਏ, 2-2 ਲੱਖ ਬੰਦੇ ਦੀ, ਇੱਕ ਚੱਜ ਦੀ ਗੱਲ ਵਿਧਾਨ ਸਭਾ 'ਚ ਕੀਤੀ ਹੋਵੇ ਤੇ ਮੈਨੂੰ ਨੀਵੇਂ ਥਾਂ ਬਹਾ ਲਓ ਤੁਸੀਂ। ਇਹਨਾਂ ਲੋਕਾਂ ਕੋਲੋਂ ਲੈਣਾ ਕੀ ਹੈ ਯਾਰ ਅਸੀਂ? ਤੁਸੀਂ ਆਪਦੀ ਆਵਾਜ਼ ਬੁਲੰਦ ਕਰਦੇ ਹੋ। ਇਹ ਨੋਟਿਸ ਮੈਂ ਸਿੱਧੂ ਨੂੰ ਵੀ ਕਹਿਣਾ ਚਾਹੁੰਦਾ, ਮਨਿੰਦਰਜੀਤ ਸਿੱਧੂ ਸਾਡੇ ਵੀਰ ਦੇ ਉੱਤੇ ਪਰਚਾ ਦਰਜ ਕੀਤਾ। ਇਹ ਮੈਡਲ ਨੇ ਤੁਹਾਨੂੰ ਇਹ ਦੱਸਣ ਦੇ ਕਿ ਤੁਸੀਂ ਪੰਜਾਬ ਦੀ ਰਾਖੀ ਕਰਦੇ ਹੋ, ਤੁਸੀਂ ਪੰਜਾਬ ਦੀ ਲੜਾਈ ਲੜਦੇ ਹੋ। ਇਹ ਪਰਚੇ ਨਹੀਂ ਆ, ਇਹ ਤਗਮੇ ਨੇ ਤੁਹਾਡੇ ਗਲਾਂ ਦੇ ਵਿੱਚ। ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਹੋਰ, ਮੇਰੇ ਨਾਲੋਂ ਜ਼ਿਆਦਾ ਤੁਸੀਂ ਮਤਲਬ ਸੂਰਜ ਨੂੰ ਦੀਵਾ ਵਿਖਾਉਣ ਵਾਲੀ ਗੱਲ ਹੈ ਜੇ ਮੈਂ ਤੁਹਾਡੇ ਨਾਲ, ਤੁਸੀਂ ਤੇ ਸਾਰੇ ਪੰਜਾਬ ਦੇ ਉੱਤੇ ਅੱਖ ਰੱਖਦੇ ਹੋ ਯਾਰ ਬਾਜ ਦੀ, ਇਹਦੀ ਸਾਰੀ ਚੌਕੀਦਾਰੀ ਕਰਦੇ ਹੋ। ਮੈਂ ਤੁਹਾਨੂੰ ਬਹੁਤੀਆਂ ਗੱਲਾਂ ਕੀ ਕਰਨੀਆਂ ਨੇ, ਪਰ ਆਪਣਾ ਫਰਜ਼ ਜਿੱਥੋਂ ਤੱਕ ਹੈਗੇ ਆ, ਜਿਹੜਾ ਪੰਜਾਬ ਦਾ ਦਰਦੀ, ਅਸੀਂ ਆਪਣਾ ਫਰਜ਼ ਜਿਹੜਾ ਉਹ ਨਿਭਾਉਂਦੇ ਰਵਾਂਗੇ। ਜਿੰਨੇ ਜੋਗੇ ਵੀ ਸਾਹ ਪ੍ਰਾਣ ਹੈਗੇ ਆ, ਇੱਕ ਦੂਜੇ ਲਈ ਲੜਦੇ ਮਰਦੇ ਰਵਾਂਗੇ, ਇਸ ਸੂਬੇ ਲਈ ਲੜਦੇ ਮਰਦੇ ਰਵਾਂਗੇ। ਇਸ ਪੰਜਾਬ ਦੀ ਰਾਖੀ ਦੀ ਲੋੜ ਹੈ ਯਾਰ। ਪੰਜਾਬ 'ਚ ਕੁਝ ਨਹੀਂ ਬਚਿਆ, ਪੰਜਾਬ ਤਬਾਹ ਹੋ ਗਿਆ। ਨਾ ਪੰਜਾਬ ਕੋਲ ਜ਼ਮੀਨਾਂ ਬਚੀਆਂ, ਨਾ ਪੰਜਾਬ ਕੋਲ ਕਾਰੋਬਾਰ ਬਚਿਆ। ਪੰਜਾਬ ਨੂੰ ਜਿਹੜੀ ਇਹਦੀ ਰਾਖੀ ਤੇ ਪਹਿਰਾ ਲਾਉਣ ਦੀ ਲੋੜ ਹੈ, ਸਾਨੂੰ ਇਹਦੇ ਹੱਕਾਂ ਲਈ ਲੜਨ ਦੀ ਲੋੜ ਹੈ। ਇਸ ਪੰਜਾਬ ਦੇ ਉੱਤੇ ਸਭ ਤੋਂ ਵੱਡੀ ਗੱਲ ਮੈਂ ਇੱਕ ਕਰਦਾ ਕਿ 4 ਲੱਖ ਕਰੋੜ ਰੁਪਈਏ ਦਾ ਕਰਜ਼ਾ ਹੋ ਗਿਆ। ਲੋਕੋ, ਕਦੋਂ ਸਮਝੋਗੇ ਯਾਰ? ਆਪਾਂ ਕੀ ਕਹਿ ਦਿੰਦੇ ਆ ਕਿ ਇਹਦਾ ਵਿਆਜ ਸਰਕਾਰ ਦੇ ਰਹੀ ਹੈ? ਨਹੀਂ, ਜੇ ਇੱਕ ਘਰ 'ਚ ਚਾਰ ਜੀ ਨੇ ਤੇ 15-1500 ਰੁਪਈਆ ਜਿਹੜਾ ਵਿਆਜ ਆ, ਉਹ ਪਰ ਜੀ ਦਾ 6000 ਰੁਪਈਆ ਅਸੀਂ ਦਿੰਨੇ ਆ। ਉਹ ਲੈਂਦੇ ਕਿੱਥੋਂ ਨੇ? ਸਾਨੂੰ ਸਮਝ ਨਹੀਂ ਆਉਂਦੀ ਅਜੇ ਤੱਕ। ਉਹ ਸਾਡੇ ਬੂਟ ਮਹਿੰਗੇ ਨੇ, ਸਾਡੇ ਕੱਪੜੇ ਮਹਿੰਗੇ ਆ, ਸਾਡੀ ਪੱਤੀ ਮਹਿੰਗੀ ਆ, ਸਾਡੀ ਹਰ ਚੀਜ਼ ਦੇ ਉੱਤੇ ਟੈਕਸ ਲੱਗਦਾ ਤੇ ਉਹ ਪੈਸੇ ਵਿਆਜ ਦੇ ਰੂਪ ਦੇ ਵਿੱਚ ਜਾਂਦੇ ਨੇ। ਔਰ ਮੈਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਸੀਗਾ ਜਾਗੋ ਪੰਜਾਬ, ਮੈਂ ਉੱਥੇ ਬਹਿਨਾ, ਮੇਰੇ ਸਾਹਮਣੇ ਮਾਵਾਂ ਭੈਣਾਂ ਆ ਕੇ ਬਹਿੰਦੀਆਂ ਨੇ, ਉਹਨਾਂ ਦੀ ਗੋਦੀ 'ਚ 5-5 ਸਾਲ ਦੀਆਂ ਬੱਚੀਆਂ ਹੁੰਦੀਆਂ ਤੇ ਮੈਂ ਇੱਕੋ ਸਵਾਲ ਕਰਦਾ ਉਹਨਾਂ ਨੂੰ ਕਿ ਆਟਾ ਲੈਣ ਜਾਂਦੀਆਂ ਉਹ ਲਾਈਨ 'ਚ ਲੱਗ ਕੇ? ਤਰਲੇ ਕੱਢਦੀਆਂ ਡੀਪੂ ਵਾਲਿਆਂ ਦੇ, ਐਮਐਲਏ ਦੇ? ਕਹਿੰਦੀਆਂ ਕੱਢਦੀਆਂ ਵਾਂ। ਤੇ ਮੈਂ ਕਿਹਾ ਹੁਣ ਕੀ ਆਸ ਕਰਦੀਆਂ ਵੀ 15 ਸਾਲ ਬਾਅਦ ਤੁਹਾਡੀ ਕੁੜੀ ਵੀ ਲਾਈਨ 'ਚ ਲੱਗੀ ਹੋਵੇ? ਉਦੋਂ ਕੁ ਤੱਕ ਸਮਝ ਆਉਂਦੀ ਹੈ ਨਾ ਪੰਜਾਬੀਆਂ ਨੂੰ? ਉਦੋਂ ਕੁ ਤੱਕ ਸਮਝ ਆਉਂਦੀ ਹੈ ਜਿੰਨਾ ਚਿਰ ਬੋਲ ਲਓ। ਉਸ ਤੋਂ ਬਾਅਦ ਘਰ ਜਾਂਦੇ ਆ ਤੇ ਫੇਰ ਲਾਈਨ 'ਚ ਲੱਗੇ ਹੁੰਦੇ ਆਟਾ ਲੈਣ ਵਾਲੀ। ਤੇ ਕਿੱਥੋਂ ਪੰਜਾਬ ਸੁਧਰਨਾ ਯਾਰ? ਆਪਾਂ ਰਲ ਮਿਲ ਕੇ ਲੋਕਾਂ ਨੂੰ ਜਾਗਰੂਕ ਕਰੀਏ, ਅਸਲੀ ਹੱਲ ਇਹਦਾ ਇਹ ਆ। ਸੋ ਮੈਂ ਇਹ ਕਹਿ ਕੇ ਸਮਾਪਤੀ ਕਰਨ ਲੱਗਾ, ਭੁੱਲਰ ਸਾਹਿਬ ਤੁਹਾਡੇ ਨਾਲ, ਹਰ ਪੰਜਾਬ ਦੇ ਦਰਦੀ ਨਾਲ ਖਲੋਤੇ ਆ, ਭਾਵੇਂ ਧੌਣ ਲੱਥ ਜਾਵੇ, ਜਿੱਥੇ ਮਰਜ਼ੀ ਤੁਸੀਂ ਡਾਹ ਕੇ ਵੇਖ ਲਿਓ, ਭੱਜਣ ਵਾਲੇ ਨਹੀਂ ਹੈਗੇ। ਇਹ ਕਹਿ ਕੇ ਸਮਾਪਤੀ ਕਰਨ ਲੱਗਾ ਕਿ सरफरोशी की तमन्ना अब हमारे दिल में है, देखना है जोर कितना बाजुए कातिल में है। वक्त आने पर बता देंगे तुझे ऐ आसमान, हम अभी से क्या बताएं क्या हमारे दिल में है। ਟਾਈਮ ਆਉਣ ਤੇ ਇਹ ਵੀ ਤੁਹਾਨੂੰ ਦੱਸ ਦਿਆਂਗੇ ਭਗਵੰਤ ਮਾਨ ਜੀ, ਜਿੰਨੇ ਚਾਅ ਲਾਉਣੇ ਲਾ ਲਓ ਕੱਲੇ ਕੱਲੇ ਦੇ ਬੰਦੇ ਦੇ ਉੱਤੇ। ਇੰਨੀ ਮੈਂ ਤਾਂ ਹੁਣ ਗੱਲ ਕਰਦਾ ਹਾਂ, ਸੋਸ਼ਲ ਮੀਡੀਆ ਦੇ ਉੱਤੇ ਲੋਕ ਤੁਹਾਨੂੰ ਗਾਲਾਂ ਕੱਢਦੇ ਨੇ, ਲੋਕ ਤੁਹਾਡਾ ਮਜ਼ਾਕ ਉਡਾਉਂਦੇ ਨੇ। ਕਿੰਨੇ ਕੁ ਲੱਖਾਂ ਪੰਜਾਬੀਆਂ ਦੇ ਉੱਤੇ ਪਰਚੇ ਦੇ ਲੋਗੇ? ਦਿਓ ਹਿੰਮਤ ਸਾਰਿਆਂ ਦੇ ਉੱਤੇ, ਜੇ ਤੁਹਾਡੇ 'ਚ ਜਾਨ ਹੈਗੀ ਆ ਪਰਚੇ ਦੇਣ ਦੀ, ਭਰ ਲਓ ਆਪਣੀਆਂ ਜੇਲ੍ਹਾਂ ਜਿੰਨੀਆਂ ਭਰਨੀਆਂ ਵਾ। ਇਹਨਾਂ ਪਰਚਿਆਂ ਪੁਰਚਿਆਂ ਨਾਲ ਕੱਖ ਨਹੀਂ ਬਣਨਾ। ਜੇ ਪਹਿਲੇ ਨਹੀਂ ਰਹੇ ਤੇ ਰਹਿਣ ਤੁਹਾਨੂੰ ਵੀ ਲੋਕਾਂ ਨਹੀਂ ਦੇਣਾ। ਅਜੇ ਵੀ ਸੁਧਰ ਜੋ, 2 ਸਾਲ ਆ, ਅਸੀਂ ਤੇ ਇੱਕ ਆਸ ਨਾਲ ਚੁਣਿਆ ਸੀ ਯਾਰ ਤੁਹਾਨੂੰ ਕਿ ਉਹਨਾਂ ਦੇ ਵਿੱਚੋਂ ਥੋੜ੍ਹਾ ਬਹੁਤਾ ਫਰਕ ਤੇ ਦਓਗੇ, ਤੇ ਜੇ ਤੁਸੀਂ ਵੀ ਪਰਚੇ ਹੀ ਦੇਣੇ ਆ, ਸਾਨੂੰ ਆਟੇ ਦਾਲ 'ਚ ਹੀ ਰੱਖਣਾ, ਤੇ ਤੁਹਾਨੂੰ ਵੀ ਤੁਰਦਿਆਂ ਕੋਈ ਟਾਈਮ ਨਹੀਂ ਲੱਗਣਾ, ਤੁਹਾਨੂੰ ਵੀ ਚੱਲਦੇ ਕਰ ਦਿਆਂਗੇ। ਧੰਨਵਾਦ ਤੁਹਾਡਾ ਸਾਰਿਆਂ ਦਾ। ਭੁੱਲਰ ਸਾਹਿਬ ਹਮੇਸ਼ਾ ਤੁਹਾਡੇ ਨਾਲ ਆ, ਹਰ ਬੰਦੇ ਉਸ ਦੇ ਨਾਲ ਆ ਜਿਹੜਾ ਪੰਜਾਬ ਦਾ ਦਰਦੀ ਆ। ਧੰਨਵਾਦ।